ਮਾ ਜੀ ਮੁਕਸਰ ਦਾ ਨਵਾਸੀ ਆ ਜੀ ਇਹ ਜਿਹੜੀ ਨਸ਼ਾ ਮੁਹਿਮ ਚੱਲਿਆ ਬਹੁਤ ਸੋਹਣਾ ਕੰਮ ਪੰਜਾਬ ਦੀ ਪੁਲਿਸ ਕਰ ਰਹੀ ਆ ਜਦੋਂ ਵੀ ਸਾਨੂੰ ਕਿਤੇ ਨਸ਼ੇ ਵਿਰੋਧੀ ਜਾਣਕਾਰੀ ਮਿਲਦੀ ਆ ਅਸੀਂ ਜਾਣਦੇ ਆ ਤੇ ਸਾਡੇ ਨਾਲ ਚੁਰਦੇ ਆ ਬਹੁਤ ਵਧੀਆ ਇਹ ਕੰਮ ਭਵਨਤਮਾਨ ਸਰਕਾਰ ਦਾ ਹੈ ਜੀ ਧੰਨਵਾਦ ਲੱਗਦਾ ਕੋਈ ਸਮਾਜਿਕ ਤੇ ਅਸਰ ਪਊਗਾ ਜੀ ਹਾਂ ਜੀ ਬਹੁਤ ਜ਼ਿਆਦਾ ਅਸਰ ਪਊਗਾ ਜੀ ਇਹ ਬੱਚਿਆਂ ਦੀ ਜਿਹੜੀ ਹੈ ਜਵਾਨੀ ਹੈ ਤੁਲੋਂ ਬਚੂਗੀ ਧੰਨਵਾਦ ਜੀ ਉਹ ਇਹ ਦਰਸ਼ਨਾ ਕੋਰਨਾ ਆ ਮਾਮਿਆ ਸਿਨੂ ਇੱਕ ਸਰਚ ਕੋਰਲੇ ਆ ਸਿਨਾ ਚੇਤ ਬਹੁਤ ਦੁਖੀ ਸੀਗੇ ਸਰਕਾਰ ਨੇ ਸਿਆਮ ਵੱਲ ਬਹੁਤ ਵਧੀਆ ਕੰਮ ਕਰਦੀ ਆ ਅਸੀਂ ਇਹ ਕੰਮ ਤੇ ਬਹੁਤ ਖੁਸ਼ ਆ ਜਿਹੜਾ ਸਰਕਾਰ ਨੇ ਵਧੀਆ ਐਕਸ਼ਨ ਲਿਆ ਵਾ ਹਾਂਜੀ ਕੀ ਕੀ ਕਰਕੇ ਬਿਆ ਕੀ ਮਹਿਸੂਸ ਕਰਦੇ ਹਾਂ ਅਸੀਂ ਪਹਿਲਾਂ ਨਾ ਨਸ਼ਾ ਘਟਿਆ ਪਹਿਲਾਂ ਜਿਆਦਾ ਵਿਖਦਾ ਸੀਗਾ ਖਵਾਵਾ ਜਾਂ ਵੀ ਬਹੁਤ ਹੁੰਦੀ ਸੀਗੀ ਆਣ ਜਾਣ ਤੋਂ ਬਹੁਤ ਪਰੇਸ਼ਾਨ ਸੀ ਅਸੀਂ ਇੱਥੇ ਹਾਂਜੀ ਹੁਣ ਘਟਿਆ ਸੀ ਆਫਸੀਲ ਸਾਹਿਬ ਨਾਲੇ ਐਸਐਸਪੀ ਸਾਹਿਬ ਹਾਂਜੀ ਹਾਂਜੀ ਅਸੀਂ ਸੀਐਮ ਸਾਹਿਬ ਦਾ ਐਸਐਸਪੀ ਦਾ ਥੈਂਕ ਯੂ ਬੋਲਦੇ ਆ ਕਿ ਇਹਨਾਂ ਨੇ ਬਹੁਤ ਹੀ ਯਾ ਕੰਮ ਕੀਤਾ ਮੇਰਾ ਨਾਮ ਸੋਨੂ ਛੋਟੀ ਹੈ ਜੀ ਮੈਂ ਕੋਟ ਰੋਡ ਦਾ ਹੀ ਰਹਿਣ ਵਾਲਾ ਹਾਂ ਜਿੱਥੇ ਜਿਹੜੇ ਘਰ ਤੋੜੇ ਜਾ ਰਹੇ ਕੀ ਲੱਗਦਾ ਪੰਜਾਬ ਸਰਕਾਰ ਦਾ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਰਲ ਕੇ ਜੋ ਕੰਮ ਕਰ ਰਹੇ ਨੇ ਤੇ ਬਹੁਤ ਵਧੀਆ ਕਰ ਰਹੇ ਨੇ ਇਸ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਬੰਦਾ ਨਸ਼ਾ ਵੇਚੂਗਾ ਉਹਨੂੰ ਵੇ ਇਹ ਮੋੜ ਵੇਖ ਕੇ ਉਹਨੂੰ ਡਰ ਲੱਗੂਗਾ ਵੀ ਸਾਡੇ ਨਾਲ ਵੀ ਇਹ ਕੰਮ ਹੋ ਸਕਦਾ ਹੈ। ਲੱਗਦਾ ਸਮਾਜ ਨੂੰ ਇਹਦਾ ਚੰਗਾ ਸੁਨੇਹਾ ਮਿਲੂਗਾ। ਜਰੂਰ ਮਿਲੂਗਾ ਜੀ ਇਹ ਬਹੁਤ ਵਧੀਆ ਕੰਮ ਕੀਤਾ ਤੁਸੀਂ ਆਸਰਗਰ। ਥੈਂਕ ਯੂ। ਕਾਰਵਾਈ ਤੇ ਵਰਗੀ ਲੱਗਦੀ। ਮੈਂ ਰਮਨਦੀਪ ਸਿੰਘ ਸੰਧੂ ਜੀ, ਸ਼੍ਰੀ ਮੁਖਸਰ ਸਾਹਿਬ, ਵਰਸ਼ਣਗਰ ਰਹਿਣ ਦਾ ਵਾਸੀ ਹਾਂ ਜੀ। ਜੋ ਵੀ ਨਸ਼ਿਆ ਵਿਰੋਧ ਕੰਮ ਚੱਲ ਰਿਹਾ ਵੀਰੇ ਬਹੁਤ ਵਧੀਆ ਚੱਲ ਰਿਹਾ ਪਿਆ ਸਰਕਾਰ ਦਾ ਧੰਨਵਾਦ ਹੈ ਪਿਆ ਪੁਲਿਸ ਦਾ ਧੰਨਵਾਦ ਹੈ ਜੀ ਐਸਐਸਪੀ ਸਾਹਿਬ શ્રી ਮੁਖਤਸਰ ਸਾਹਿਬ ਦਾ ਧੰਨਵਾਦ ਕਰਦੇ ਆ ਜੀ ਜਦੋਂ ਵੀ ਸਾਡੇ ਦੇ ਆਸ-ਪਾਸੇ ਨਸ਼ਾ ਵਿਕਦਾ ਜਿੱਦਾਂ ਅਸੀਂ ਪੁਲਿਸ ਨੂੰ ਨਾਲ ਦੀ ਨਾਲ ਕੰਸੀਡਰ ਕਰਦੇ ਆ ਜੀ ਤੇ ਪੁਲਿਸ ਨਾਲ ਦੀ ਨਾਲ ਐਸਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਅਰਸ਼ ਸਾਹਿਬ ਉਸੇ ਵੇਲੇ ਹੀ ਮਲਾਦਮ ਭੇਜ ਕੇ ਉੱਥੇ ਰੇਡ ਕਰਵਾਉਂਦੇ ਆ ਜੀ ਇਹਨਾਂ ਇੱਕ ਫਰਕ ਪਿਆ ਹੁਣ ਅੱਗੇ ਨਾਲੋਂ ਜੀ 100 ਵਿੱਚੋਂ ਜੀ ਕਰੀਏ ਤਾਂ 85% ਪੂਰਾ ਫਰਕ ਪੈ ਗਿਆ ਨਸ਼ੇ ਦਾ ਜੀ ਹਾਂਜੀ ਕਿਸੇ ਸਟੇਜ ਦੇ ਜਿਹੜੇ ਬੰਨ ਬੱਚੇ ਨੇ ਜਿਹੜੇ ਪਾਇਬਲਰ ਕੁਲਚਰ ਆਈਡੀਆ ਸੰਨਾਈ ਨੌਜਵਾਨੀ ਜਿਹੜੀ ਹੈਗੀ ਸਾਰੀ ਨਸ਼ਾ ਵਿਰੋਧੀ ਪ੍ਰੀਫਰਦੀ ਹੈ ਜੀ ਪਰ ਹੁਣ ਇਸ ਕਰਕੇ ਬਹੁਤ ਧੰਨਵਾਦ ਹੈ ਪੰਜਾਬ ਸਰਕਾਰ ਦਾ ਜਿਨ੍ਹਾਂ ਨੇ ਇਹ ਕਦਮ ਚੁੱਕਿਆ ਜੀ ਪਿਨੀ ਸਰਕਾਰਾਂ ਦੇ ਵੀ ਤੁਸੀਂ ਦੇਖਿਆ ਹੀ ਹੈ ਜਿਹੜਾ ਬਿਰਾਕਰਤ ਹੋਇਆ ਜੀ ਤੇ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਵੀਰ ਜਿਹੜਾ ਘਰ ਅੱਜ ਟੁੱਟਿਆ ਇਹਨਾਂ ਦਾ ਕੀ ਰਿਕਾਰਡ ਸੀ ਤੁਹਾਨੂੰ ਕੀ ਜਾਣਕਾਰੀ ਹੈ ਇਸ ਚੀਜ਼ ਬਾਰੇ ਇਹੀ ਪਾਈ ਨਸ਼ਾ ਹੀ ਵਿਕਦਾਸ਼ ਦੇ ਨਸ਼ਾਈ ਇੱਥੇ ਆ ਕੇ ਮੰਦਿਰ ਕਰਦੀ ਸੀ

ਉਨਾ ਦੇ ਕੋਆਰਡੀਨੇਟ ਕੀਤਾ ਗਿਆ ਸਾਰੀ ਮੁਕੰਮਲ ਕਾਰਵਾਈ ਵੈਰੀਫਾਈ ਕਰਕੇ ਅੱਜ ਡਿਮੋਲੀਸ਼ਨ ਐਕਸਰਸਾਈਜ਼ ਐਗਜ਼ੀਕਿਊਟ ਕੀਤੀ ਜਾ ਰਹੀ ਹੈ ਤੇ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਤੇ ਏਰੀਆ ਸਿਕਿਉਰਿਟੀ ਤੇ ਪ੍ਰੋਪਰ ਸਿਕਿਉਰਿਟੀ ਮੇਨਟੇਨ ਕਰਨ ਲਈ ਸਾਰੇ ਬੰਦੋਬਸਤਾਂ ਜਿੱਤੇ ਗਏ ਹੈਗੇ ਤੇ ਇਹ ਡੈਮੋਨਸਟ੍ਰੇਟਿਵ ਐਕਸ਼ਨ ਜੋ ਹੈ ਪ੍ਰੋਪਰਟੀ ਡਿਮੋਲੀਸ਼ਨ ਤੇ ਇਹ ਪਬਲਿਕ 'ਚ ਇਹੀ ਮੈਸੇਜ ਦਿੱਤਾ ਜਾ ਰਿਹਾ ਹੈਗਾ ਕਿ ਜੋ ਵੀ ਕੋਈ ਸੇਲ ਆਫ ਡਰੱਗਸ ਤੇ ਕੋਈ ਪ੍ਰੋਪਰਟੀ ਬਣਾਏਗਾ ਤਾਂ ਉਸ 'ਤੇ ਡੈਮੋਨਸਟ੍ਰੇਟਿਵ ਤੇ ਡੈਟਰੈਂਡੈਕਸ਼ਨ ਹੋਏਗਾ ਇਹ ਐਗਜ਼ੈਂਪਲਰੀ ਰਿਐਕਸ਼ਨ ਹੋਏਗਾ ਤੇ ਇਸ ਦੇ ਨਾਲ ਨਾਲ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਜਿੱਥੇ ਵੀ ਉਹਨਾਂ ਨੂੰ ਕੋਈ ਡਰਗਸ ਬੈਂਗਲਰ ਬਾਰੇ ਕੋਈ ਇਨਪੁਟ ਮਿਲਦੀ ਹੈਗੀ ਤਾਂ ਤੁਰੰਤ ਪੁਲਿਸ ਨਾਲ ਸ਼ੇਅਰ ਕੀਤੀ ਜਾਏ ਤੇ ਉਸ ਦੀ ਅਨੋਨਿਮਿਟੀ ਰੱਖੀ ਜਾਏਗੀ ਤੇ ਉਸ ਤੇ ਤੁਰੰਤ ਕਾਰਵਾਈ ਵੀ ਕੀਤੀ ਜਾਏਗੀ ਸਰ ਜਿਨ੍ਹਾਂ ਦਾ ਘਰ ਤੋੜ ਰਹੇ ਆ ਇਸ ਵੇਲੇ ਕੋਈ ਸਟੱਡੀ ਚੱਲ ਰਹੀਆਂ ਕਿਤੇ ਹੋਰ ਆ ਕੁਝ ਹੈ ਇਹਨਾਂ ਦਾ ਐਟ ਪ੍ਰੈਜ਼ੈਂਟ ਕਿਸੇ ਹੋਣਗੇ ਨਹੀਂ ਇਹਨਾਂ ਦੇ ਜੋ ਮੈਂ ਪਹਿਲਾਂ ਕਿਹਾ ਕਿ ਮਲਟੀਪਲ ਐਫਆਈਆਰਸ ਰਜਿਸਟਰਡ ਹੈਗੀ ਹੈ ਤੇ ਸਾਰੀ ਕਾਨੂੰਨੀ ਚੀਜ਼ ਤੇ ਵੈਰੀਫਾਈ ਕਰਕੇ ਹੀ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਕਿੰਨੇ ਕੇਸ ਹੈ ਇਹਨਾਂ ਦੇ ਉੱਪਰ ਦਾਇਰਤਾ ਇਹ ਮਲਟੀਪਲ ਅਫੇਅਰਸ ਹੈਗੇ ਇਹਨਾਂ ਤੇ ਕੋਈ ਆਈਡੀਆ ਕੋਈ 10 15 ਪੰਜ ਅਫੇਅਰਸ ਰਜਿਸਟਰਡ ਹੈ